ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਕਿਸ ਵਿਧੀ ਨਾਲ ਅਰਦਾਸ ਕਰਦੀ ਹਾਂ ਤੇ ਮੇਰੀ ਕੋਈ ਵੀ ਅਰਦਾਸ ਕਦੇ ਖਾਲੀ ਨਹੀਂ ਗਈ। ਤੁਸੀਂ ਵੀ ਇਸ ਵਿਧੀ ਦੇ ਨਾਲ ਅਰਦਾਸ ਜ਼ਰੂਰ ਕਰਕੇ ਦੇਖਿਓ, ਪਰਮਾਤਮਾ ਦੀ ਬੜੀ ਮਿਹਰ ਹੁੰਦੀ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਬੜੇ ਖੁਸ਼ ਹੁੰਦੇ ਨੇ। ਸੋ ਮੈਂ ਸਾਰਾ ਤੁਹਾਡੇ ਨਾਲ ਚੰਗੀ ਤਰ੍ਹਾਂ ਸ਼ੇਅਰ ਕਰੂੰਗੀ, ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਆ ਅੱਜ ਦੀ ਵੀਡੀਓ। ਦੇਖੋ ਜੀ, ਮੈਨੂੰ ਬਹੁਤ ਸਾਰੇ ਨਾ ਇਦਾਂ ਦੇ ਕਮੈਂਟ ਆਉਂਦੇ ਨੇ, ਮੈਂ ਇਸੇ ਕਰਕੇ ਅੱਜ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਦੀਦੀ ਅਸੀਂ ਪਾਠ ਕਰਦਿਆਂ ਨੂੰ ਬਹੁਤ ਟਾਈਮ ਹੋ ਗਿਆ, ਅਰਦਾਸ ਵੀ ਅਸੀਂ ਕਰਦੇ ਹਾਂ, ਪਰ ਸਾਡੀ ਜਿਹੜੀ ਅਰਦਾਸ ਆ ਉਹ ਹਲੇ ਤੱਕ ਪ੍ਰਵਾਨ ਨਹੀਂ ਹੋਈ। ਤਾਂ ਮੈਂ ਕਾਫੀ ਵਾਰ ਪਹਿਲਾਂ ਵੀ ਤੁਹਾਡੇ ਨਾਲ ਇਹ ਗੱਲ ਸ਼ੇਅਰ ਕੀਤੀ ਆ। ਵਿਧੀ ਨੂੰ ਸ਼ੇਅਰ ਕਰਨ ਤੋਂ ਪਹਿਲਾਂ ਅੱਜ ਫੇਰ ਆਪਾਂ ਦੁਬਾਰਾ ਇੱਕ ਵਾਰੀ ਇਸ ਗੱਲ ਬਾਰੇ ਤੁਹਾਡੇ ਨਾਲ ਗੱਲ ਕਰਦੇ ਹਾਂ ਵੀ ਜਦੋਂ ਆਪਾਂ ਅਰਦਾਸ ਕਰਦੇ ਹਾਂ ਜਾਂ ਪਾਠ ਕਰਦੇ ਹਾਂ ਨਾ, ਹਮੇਸ਼ਾ ਆਪਣਾ ਧਿਆਨ ਜਿਹੜਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਇਕਾਗਰ ਰੱਖਿਆ ਕਰੋ। ਕਈ ਵਾਰੀ ਆਪਾਂ ਕਿਸੇ ਮਨ ਮਨੋਕਾਮਨਾ ਦੀ ਪੂਰਤੀ ਜਾਂ ਕਿਸੇ ਕਾਰਜ ਦੀ ਪੂਰਤੀ ਵਾਸਤੇ ਆਪਾਂ ਪਾਠ ਕਰ ਰਹੇ ਹਾਂ ਜਾਂ ਅਰਦਾਸ ਕਰ ਰਹੇ ਹਾਂ, ਤਾਂ ਸਾਡਾ ਨਾ ਧਿਆਨ ਹਮੇਸ਼ਾ ਉਸ ਚੀਜ਼ ਵੱਲ ਰਹਿੰਦਾ। ਆਪਾਂ ਇਹ ਸੋਚਦੇ ਹਾਂ, ਸੁਭਾਵਿਕ ਹੈ ਇਹ, ਕਿਉਂਕਿ ਆਪਣਾ ਧਿਆਨ ਉੱਧਰ ਆਟੋਮੈਟਿਕਲੀ ਚਲਿਆ ਜਾਂਦਾ ਵੀ ਆਪਾਂ ਨੂੰ ਇਹ ਹੁੰਦਾ ਵੀ ਕਦ ਮੇਰਾ ਕਾਰਜ ਪੂਰਾ ਹੋਵੇਗਾ, ਜਾਂ ਆਪਾਂ ਕਈ ਵਾਰੀ ਸੋਚਣ ਲੱਗ ਜਾਂਦੇ ਹਾਂ ਇੰਨੇ ਦਿਨ ਹੋ ਗਏ ਮੈਨੂੰ ਪਾਠ ਕਰਦਿਆਂ ਨੂੰ, ਹਾਲੇ ਤੱਕ ਮੇਰੀ ਅਰਦਾਸ ਪੂਰੀ ਨਹੀਂ ਹੋਈ, ਕੀ ਕੀ ਗੁਰੂ ਸਾਹਿਬ ਮੇਰੀ ਅਰਦਾਸ ਪੂਰੀ ਕਰਨਗੇ ਜਾਂ ਕਦ ਹੋਵੇਗੀ ਜਾਂ ਛੇਤੀ ਛੇਤੀ ਹੋਵੇ, ਹਨਾ। ਇਹਨਾਂ ਚੀਜ਼ਾਂ ਨੂੰ ਆਪਾਂ ਸੋਚਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਫਿਰ ਆਪਣਾ ਧਿਆਨ ਕਿੱਧਰ ਚਲਿਆ ਗਿਆ, ਉਸ ਚੀਜ਼ ਦੀ ਪੂਰਤੀ ਵੱਲ ਚਲਿਆ ਗਿਆ। ਜਿਹੜਾ ਬਾਣੀ ਦੇ ਵਿੱਚੋਂ ਸਕੂਨ ਜਾਂ ਰਸ ਨੂੰ ਆਪਾਂ ਮਾਣਨਾ ਹੈ ਜਾਂ ਆਪਾਂ ਕਹਿ ਸਕਦੇ ਹਾਂ ਜਿਹਦੇ ਨਾਲ ਆਪਾਂ ਨੂੰ ਸ਼ਾਂਤੀ ਮਿਲਦੀ ਹੈ ਮਨ ਨੂੰ, ਉਹ ਤਾਂ ਆਪਾਂ ਭੇਤ ਪਾ ਹੀ ਨਹੀਂ ਸਕੇ, ਯਾਨੀ ਕਿ ਉਸ ਚੀਜ਼ ਨੂੰ ਤਾਂ ਆਪਾਂ ਮਹਿਸੂਸ ਹੀ ਨਹੀਂ ਕਰ ਸਕੇ। ਕਿਉਂ? ਕਿਉਂਕਿ ਸਾਡਾ ਧਿਆਨ ਉਸ ਚੀਜ਼ ਵੱਲ ਟਿਕਿਆ ਹੋਇਆ। ਸੋ ਹਮੇਸ਼ਾ ਇਹ ਗਲਤੀ ਆਪਾਂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਇਹ ਗਲਤੀ ਕਰਨੀ ਬੰਦ ਕਰਨੀ ਆ। ਦੇਖੋ, ਜਦੋਂ ਗੁਰੂ ਸਾਹਿਬ ਨੇ ਹਨਾ ਆਪਾਂ ਆਪਣੀ ਜਿਹੜੀ ਪ੍ਰੀਖਿਆ ਯਾਨੀ ਕਿ ਉਹ ਪੂਰੀ ਹੋ ਗਈ ਆ, ਗੁਰੂ ਸਾਹਿਬ ਦੀ ਕਿਰਪਾ ਹੋ ਗਈ, ਆਪਣੀ ਜਿਹੜੀ ਉਹ ਮਨੋਕਾਮਨਾ ਉਹ ਕਾਰਜ ਆ ਉਹ ਫਤਿਹ ਹੋ ਜਾਣਾ, ਉਹ ਹੋਏਗਾ ਹੀ ਹੋਏਗਾ।
ਕਦੇ ਇੱਦਾਂ ਨਹੀਂ ਹੁੰਦਾ ਕਿ ਤੁਸੀਂ ਗੁਰੂ ਸਾਹਿਬ ਤੇ ਵਿਸ਼ਵਾਸ ਰੱਖੋ, ਤੁਹਾਡੀ ਭਾਵਨਾ ਪੱਕੀ ਹੋਵੇ ਤੇ ਤੁਹਾਡੇ ਤੁਸੀਂ ਬੜੇ ਪਿਆਰ ਨਾਲ, ਸਹਿਜੇ ਨਾਲ ਗੁਰੂ ਸਾਹਿਬ ਜੀ ਨੂੰ ਯਾਦ ਕਰਦੇ ਹੋ ਤੇ ardas ਕਰਦੇ ਹੋ ਤੇ ਉਹ ਤੁਹਾਡੀ ਸੁਣਨ, ਕਦੇ ਨਹੀਂ ਹੁੰਦਾ। ਬਸ ਥੋੜ੍ਹਾ ਕਈ ਵਾਰੀ ਸਮਾਂ ਲੱਗ ਜਾਂਦਾ, ਸੋ ਸਾਨੂੰ ਸਬਰ ਰੱਖਣਾ ਚਾਹੀਦਾ, ਕਾਹਲ ਨਹੀਂ ਕਰਨੀ, ਆਪਾਂ ਕਾਹਲ ਨਹੀਂ ਮਚਾਉਣੀ ਵੀ ਛੇਤੀ ਛੇਤੀ ਆਹ ਕੰਮ ਹੋ ਜਾਵੇ। ਦੇਖੋ, ਆਪਾਂ ਆਪਣੇ ਬੱਚਿਆਂ ਨੂੰ ਵੀ ਸਮਝਾਉਂਦੇ ਹਾਂ ਤਾਂ ਕਈ ਵਾਰੀ ਉਹ ਕਾਹਲ ਕਰਦੇ ਆ, ਆਪਾਂ ਕਹਿੰਦੇ ਹਾਂ ਸਬਰ ਰੱਖ, ਸ਼ਾਂਤੀ ਰੱਖ, ਸਭ ਹੋ ਜਾਊਗਾ, ਕਾਹਲ ਨਾ ਮਚਾ। ਤਾਂ ਕਿਤੇ ਨਾ ਕਿਤੇ ਗਲਤੀ ਪਰ ਆਪਾਂ ਖੁਦ ਕਰ ਜਾਂਦੇ ਹਾਂ ਜਦੋਂ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ardas ਕਰਦੇ ਹਾਂ ਜਾਂ ਪਾਠ ਕਰਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਕਿਸ ਵਿਧੀ ਦੇ ਨਾਲ ਪਾਠ ਕਰਨੀ ਆ, ਆ ਸੌਰੀ ardas ਕਰਨੀ ਆ ਤੇ ਮੈਂ ਕਿਸ ਤਰੀਕੇ ਨਾਲ ਕਰਦੀ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਹੱਥ ਜੋੜ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਜਾਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਖੜ੍ਹ ਕੇ ardas ਕਰਨੀ ਆ। ਤਾਂ ਆਪਾਂ ਉਦੋਂ ਨਿਮਰਤਾ ਦੇ ਨਾਲ, ਬੜੇ ਪਿਆਰ ਨਾਲ, ਬੜੇ ਸਹਿਜੇ ਨਾਲ, ਮੰਗਤੇ ਬਣ ਕੇ, ਕੂਕਰ ਬਣ ਕੇ ਗੁਰੂ ਸਾਹਿਬ ਜੀ ਦੇ ਫਿਰ ਆਪਾਂ ardas ਕਰਨੀ ਆ। ਤੇ ਕਿਸ ਤਰੀਕੇ ਨਾਲ ਕਰਨੀ ਆ ਵੀ ਹੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ, ਆਪ ਜੀ ਦੇ ਦਰ ਤੋਂ ਮੈਂ ਬਹੁਤ ਸਾਰੇ ਲੋਕਾਂ ਨੂੰ ਝੋਲੀਆਂ ਭਰਦੇ ਦੇਖਿਆ, ਤੁਸੀਂ ਬਹੁਤ ਸਾਰੇ ਲੋਕਾਂ ਦੇ ਦੁੱਖ ਤੋੜੇ ਨੇ, ਕਸ਼ਟ ਦੂਰ ਕੀਤੇ ਨੇ। ਕਿਰਪਾ ਕਰੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ, ਮੇਰੇ ਵੀ ਕਸ਼ਟਾਂ ਨੂੰ ਦੂਰ ਕਰੋ। ਜੇ ਮੈਨੂੰ ardas ਕਰਨੀ ਨਹੀਂ ਆਉਂਦੀ, ਜੇ ਮੈਨੂੰ ਤੁਹਾਡੇ ਕੋਲੋਂ ਮੰਗਣ ਦਾ ਢੰਗ ਨਹੀਂ ਆਉਂਦਾ ਜਾਂ ਮੇਰੇ ਮਨ ਦੇ ਵਿੱਚ ਮੈਲ ਹੈ, ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਅੱਜ ਜਦੋਂ ਤੁਸੀਂ ਕਿਸੇ ਨੂੰ ਵੀ ਕੁਝ ਬਖਸ਼ਣ ਦੇ ਲਈ ਆਪਣੀ ਮਿਹਰ ਵਾਲੀ ਝੋਲੀ ਨੂੰ ਖੋਲੋਗੇ ਤੇ ਤੁਸੀਂ ਦਾਤ ਦਿਓਗੇ, ਜੇ ਉਸ ਟਾਈਮ ਕੁਝ ਵੀ ਥੱਲੇ ਡਿੱਗ ਜਾਵੇ ਤਾਂ ਉਹ ਡਿੱਗਿਆ ਹੋਇਆ ਹੀ ਮੇਰੀ ਝੋਲੀ ਵਿੱਚ ਪਾ ਦੇਣਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਦੇ ਨਾਲ ਵੀ ਮੇਰੀ ਜ਼ਿੰਦਗੀ ਹੈ ਜਿਹੜੀ ਉਹ ਤਰ ਜਾਵੇਗੀ, ਮੇਰੇ ਕਸ਼ਟ ਦੂਰ ਹੋ ਜਾਣਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਹਾਡੇ ਦਰ ਦਾ ਮੈਂ ਕੂਕਰ ਹਾਂ, ਤੁਹਾਡੇ ਦਰ ਦਾ ਮੈਂ ਮੰਗਤਾ ਹਾਂ, ਮੈਂ ਤੁਹਾਡੇ ਕੋਲ ਹੀ ਮੰਗਣਾ, ਮੈਂ ਤੁਹਾਡੇ ਦਰ ਤੇ ਹੀ ਆਉਣਾ, ਮੈਂ ਤੁਹਾਨੂੰ ਹੀ ਧਿਆਉਣਾ ਤੇ ਤੁਹਾਡੇ ਤੇ ਹਮੇਸ਼ਾ ਆਪਣਾ ਵਿਸ਼ਵਾਸ ਬਣਾ ਕੇ ਰੱਖਾਂਗਾ। ਜਦ ਤੱਕ ਤੁਸੀਂ ਮੇਰੇ ਤੋਂ ਸੇਵਾ ਲੈਂਦੇ ਰਹੋਗੇ, ਮੈਂ gurbani ਦੀ ਸੇਵਾ ਉਸੇ ਤਰੀਕੇ ਨਾਲ ਕਰਦਾ ਰਹਾਂਗਾ ਜਾਂ ਕਰਦੀ ਰਹਾਂਗੀ। ਇਸ ਨਿਮਰਤਾ ਦੇ ਨਾਲ ਤੁਸੀਂ ardas ਕਰਨੀ ਹੈ। ਜਦੋਂ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਜਾਂ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਇਹ ਕਹਿ ਕੇ ardas ਕਰਦੇ ਆ ਨਾ ਵੀ ਗੁਰੂ ਸਾਹਿਬ ਜੀ ਮੈਨੂੰ ਮੰਗਣਾ ਨਹੀਂ ਆਉਂਦਾ, ਮੈਨੂੰ ardas ਕਰਨੀ ਨਹੀਂ ਆਉਂਦੀ, ਤੇ ਜੇ ਮੈਨੂੰ ਮੰਗਣਾ ਜਾਂ ardas ਕਰਨੀ ਨਹੀਂ ਆਉਂਦੀ ਜਾਂ ਮੇਰੇ ਮਨ ਦੇ ਵਿੱਚ ਕੋਈ ਮੈਲ ਹੈ ਜਿਹਦਾ ਕਰਕੇ ਮੇਰੀ ardas ਪੂਰੀ ਨਹੀਂ ਹੋ ਰਹੀ, ਤਾਂ ਮੇਰੇ ਤੇ ਇੰਨੀ ਕਿਰਪਾ ਕਰਿਓ ਜਦੋਂ ਤੁਸੀਂ ਕਿਸੇ ਹੋਰ ਨੂੰ ਦਾਤ ਬਖਸ਼ੋ ਤਾਂ ਉਸ ਵਿੱਚੋਂ ਜੋ ਵੀ ਥੱਲੇ ਡਿੱਗ ਜਾਵੇ ਨਾ, ਉਹ ਡਿੱਗਿਆ ਹੀ ਮੇਰਾ ਝੋਲੀ ਵਿੱਚ ਪਾ ਦਿਓ, ਮੇਰੀ ਉਹਦੇ ਨਾਲ ਵੀ ਜ਼ਿੰਦਗੀ ਤਰ ਜਾਵੇਗੀ। ਜਦੋਂ ਆਪਾਂ ਇੰਨੀ ਨਿਮਰਤਾ ਰੱਖ ਕੇ ਗੁਰੂ ਸਾਹਿਬ ਤੋਂ ਮੰਗਦੇ ਆ ਨਾ, ਤਾਂ ਦੇਖੋ ਗੁਰੂ ਸਾਹਿਬ ਜੀ ਦਾ ਜਿਹੜਾ ਦਿਲ ਹੁੰਦਾ ਉਹ ਪਿਆਰ ਨਾਲ ਭਰ ਆਉਂਦਾ, ਉਹ ਸਾਡੀ ardas ਜ਼ਰੂਰ ਪੂਰੀ ਕਰਦੇ ਆ। ਤੇ ਤੁਸੀਂ ਹੱਠ ਫੜ ਕੇ ਰੱਖਣੀ ਹੈ, ਤੁਸੀਂ ਜਿੱਦ ਕਰਕੇ ਰੱਖਣੀ ਹੈ।
ਜਿੱਦ ਦੇ ਨਾਲ ਤੁਸੀਂ ਮੰਗਣਾ। ਜਿੱਦ ਨਾਲ ਮਤਲਬ ਇਹ ਨਹੀਂ ਵੀ ਗਲਤ ਤਰੀਕੇ ਨਾਲ ਜਿੱਦ, ਜਿੱਦ ਮਤਲਬ ਵੀ ਤੁਸੀਂ ਜਿੰਨਾ ਮਰਜ਼ੀ ਮੇਰੀ ਪ੍ਰੀਖਿਆ ਲੈ ਲਓ, ਜਿੰਨਾ ਤੁਸੀਂ ਮਰਜ਼ੀ ਮੈਨੂੰ ਆਪਣੇ ਤੋਂ ਦੂਰ ਕਰ ਲਓ, ਪਰ ਮੈਂ ਤਾਂ ਤੁਹਾਡੇ ਚਰਨਾਂ ਦੇ ਨਾਲ ਹੀ ਲੱਗ ਕੇ ਰਹਿਣਾ, ਮੈਂ ਤਾਂ ਤੁਹਾਡੇ ਤੋਂ ਹੀ ਮੰਗਣਾ ਤੇ ਮੈਨੂੰ ਪਤਾ ਹੈ ਤੁਸੀਂ ਹੀ ਮੇਰੀ ardas ਪੂਰੀ ਕਰੋਗੇ। ਤੁਸੀਂ ਹੀ, ਤੁਸੀਂ ਚਾਹੋ ਤਾਂ ਕੀ ਨਹੀਂ ਹੋ ਸਕਦਾ, ਤੁਹਾਡੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲਦਾ, ਤੁਸੀਂ ਚਾਹੋ ਤਾਂ ਇੱਕ ਸਕਿੰਟ ਦੇ ਵਿੱਚ ਦੁਨੀਆ ਪਲਟ ਸਕਦੀ ਹੈ। ਇੰਨੀ ਨਿਮਰਤਾ ਦੇ ਨਾਲ, ਇੰਨੇ ਪਿਆਰ ਦੇ ਨਾਲ ardas ਕਰਿਆ ਕਰੋ ਤਾਂ ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਨਗੇ। ਕਈ ਵਾਰੀ ਕੀ ਹੁੰਦਾ ਨਾ, ਜਦੋਂ ਆਪਣੀ ardas ਪੂਰੀ ਨਹੀਂ ਹੁੰਦੀ, ਸਾਡਾ ਜਾਂ ਤਾਂ ਮਨ ਟੁੱਟਣਾ ਸ਼ੁਰੂ ਹੋ ਜਾਂਦਾ, ਜਾਂ ਫਿਰ ਕਈ ਵਾਰੀ ਇਹ ਹੁੰਦਾ ਕਿ ਅਸੀਂ ਪਾਠ ਕਰਨਾ ਬੰਦ ਕਰ ਦਿੰਦੇ ਹਾਂ। ਸੋ ਇਹ ਗਲਤੀ ਕਦੇ ਨਹੀਂ ਕਰਨੀ, ਕਿਉਂਕਿ ਦੇਖੋ ਹਰ ਇੱਕ ਚੀਜ਼ ਦਾ ਇੱਕ ਸਹੀ ਸਮਾਂ ਹੁੰਦਾ, ਹਰ ਇੱਕ ਚੀਜ਼ ਆਪਣੇ ਸਮੇਂ ਤੇ ਹੁੰਦੀ ਹੈ। ਹੋ ਸਕਦਾ ਜਿਸ ਟਾਈਮ ਆਪਾਂ ਮੰਗ ਰਹੇ ਹਾਂ ਉਹ ਸਮਾਂ ਜਾਂ ਤਾਂ ਆਪਣੇ ਲਈ ਸਹੀ ਨਹੀਂ, ਜਾਂ ਉਹ ਚੀਜ਼ ਆਪਣੇ ਲਈ ਸਹੀ ਨਹੀਂ। ਸੋ ਵਿਸ਼ਵਾਸ ਰੱਖ ਕੇ ਚੱਲੋ, ਜਿੰਨਾ ਵਿਸ਼ਵਾਸ ਪੱਕਾ ਰੱਖੋਗੇ, ਜਿੰਨੀ ਸ਼ਰਧਾ ਭਾਵਨਾ ਪੱਕੀ ਰੱਖੋਗੇ ਤੇ ਜਿੰਨੇ ਪਿਆਰ ਨਾਲ ਸਹਿਜੇ ਨਾਲ ਗੁਰੂ ਸਾਹਿਬ ਜੀ ਦਰ ਦੇ ਮੰਗਤੇ ਬਣੋਗੇ ਨਾ, ਤਾਂ ਓਨੀ ਹੀ ਗੁਰੂ ਸਾਹਿਬ ਦੀ ਕਿਰਪਾ ਤੇ ਹੋਏਗੀ ਤੇ ਓਨਾ ਹੀ ਫਿਰ ਤੁਸੀਂ ਬਾਦਸ਼ਾਹ ਦੀ ਤਰ੍ਹਾਂ ਜ਼ਿੰਦਗੀ ਜਿਉਂਗੇ। ਪਰਮਾਤਮਾ ਹਰ ਇੱਕ ਦੇ ਦੁੱਖ ਤੋੜਦਾ, ਇਹ ਨਹੀਂ ਗੁਰੂ ਸਾਹਿਬ ਦੀ ਨਜ਼ਰ ਦੇ ਵਿੱਚ ਕੋਈ ਅਮੀਰ ਗਰੀਬ ਨਹੀਂ, ਗੁਰੂ ਸਾਹਿਬ ਦੀ ਨਜ਼ਰ ਦੇ ਵਿੱਚ ਕੋਈ ਜਾਤ ਪਾਤ ਨਹੀਂ, ਉਹਨਾਂ ਲਈ ਸਭ ਇੱਕ ਸਮਾਨ ਨੇ, ਉਹਨਾਂ ਲਈ ਸਭ ਆਪਾਂ ਉਹਨਾਂ ਦੇ ਬੱਚੇ ਹਾਂ। ਬਸ ਤੁਸੀਂ ਵਿਸ਼ਵਾਸ ਬਣਾ ਕੇ ਰੱਖਣਾ ਹੈ। ਕਈ ਵਾਰੀ ਨਾ ਆਪਾਂ ਜਦੋਂ ਮਨ ਡੋਲ ਜਾਂਦਾ, ਆਪਾਂ ਇੱਧਰ ਉੱਧਰ ਦੇ ਰਸਤਿਆਂ ਤੇ ਭਟਕ ਜਾਂਦੇ ਹਾਂ, ਆਪਾਂ ਕਿਤੇ ਜਾਦੂ ਟੂਣਿਆਂ ਦੇ ਚੱਕਰਾਂ 'ਚ ਪੈ ਜਾਂਦੇ ਹਾਂ, ਵਹਿਮਾਂ ਭਰਮਾਂ 'ਚ ਪੈ ਜਾਂਦੇ ਹਾਂ, ਜਾਂ ਆਪਾਂ ਕਿਤੇ ਹੋਰ ਜਾਣਾ ਸ਼ੁਰੂ ਕਰ ਦਿੰਦੇ ਹਾਂ ਵੀ ਕੋਈ ਸਾਨੂੰ ਦੱਸ ਦਿੰਦਾ ਵੀ ਹਾਂਜੀ ਉਹ ਫਲਾਨੀ ਜਗ੍ਹਾ ਬਾਬਾ ਹੈ, ਉੱਥੇ ਚੱਲ ਜਾਓ, ਉਹ ਬੜੀ ਕਿਰਪਾ ਕਰਦੇ ਨੇ, ਉਹ ਸਾਡਾ ਆਹ ਕੰਮ ਬਣ ਗਿਆ ਉੱਥੇ। ਤੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜੋ ਗੁਰੂ ਸਾਹਿਬ ਜੀ ਕਰ ਸਕਦੇ ਨੇ ਉਹ ਕੋਈ ਨਹੀਂ ਕਰ ਸਕਦਾ। ਨਾ ਦੇਖੋ ਜੇ ਆਪਾਂ ਚਲੋ ਮੰਨ ਲਓ ਕਿਸੇ ਕੋਲ ਤੁਸੀਂ ਚਲੇ ਵੀ ਗਏ, ਤੁਹਾਡਾ ਮੰਨ ਲਓ ਕੋਈ ਕੰਮ ਬਣ ਵੀ ਗਿਆ, ਤਾਂ ਦੇਖੋ ਤੁਹਾਡਾ ਉੱਥੇ ਸਿਰਫ ਉਹ ਸ਼ਾਇਦ ਇੱਕ ਕੰਮ ਬਣਿਆ ਹੋ, ਠੀਕ ਹੈ। ਲੇਕਿਨ ਇੱਕ ਗੱਲ ਯਾਦ ਰੱਖਿਓ, gurbani ਦੇ ਨਾਲ ਨਾ ਸਾਡੇ ਜਿਹੜੇ ਇਸ ਜਨਮ ਦੇ ਕਾਰਜ ਨੇ ਉਹ ਬਣਦੇ ਨੇ ਲੋਕ, ਯਾਨੀ ਕਿ ਸਾਡਾ ਪਰਲੋਕ ਵੀ ਸਾਡਾ ਜਿਹੜਾ ਉਹ ਚੰਗਾ ਬਣ ਜਾਂਦਾ। ਪਰਲੋਕ ਜਿੱਥੇ ਆਪਾਂ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਤੇ ਫਿਰ ਆਪਾਂ ਅਗਲੀ ਦੁਨੀਆ ਦੇ ਵਿੱਚ ਜਦੋਂ ਜਾਣਾ, ਜਿੱਥੇ ਆਪਾਂ ਲੇਖਾ ਜੋਖਾ ਦੇਣਾ, ਉਹ ਹੈ ਸਾਡਾ ਪਰਲੋਕ, ਤੇ ਸਾਡਾ ਉਹ ਵੀ ਚੰਗਾ ਬਣ ਜਾਂਦਾ ਹੈ। ਉੱਥੇ ਜਾ ਕੇ ਵੀ ਸਾਨੂੰ ਫਿਰ ਜਿਹੜੀ ਗੁਰੂ ਸਾਹਿਬ ਦੀ ਕਿਰਪਾ ਪਰਮਾਤਮਾ ਦੀ ਸਾਡੇ ਤੇ ਹੁੰਦੀ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਸਿਰਫ ਲੋਕ ਹੀ ਨਹੀਂ, ਸਾਡਾ ਪਰਲੋਕ ਵੀ ਚੰਗਾ ਹੋਵੇ, ਤਾਂ ਫਿਰ ਹਮੇਸ਼ਾ ਗੁਰੂ ਸਾਹਿਬ ਤੇ ਯਕੀਨ ਤੇ ਵਿਸ਼ਵਾਸ ਬਣਾ ਕੇ ਰੱਖੋ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।